ਬ੍ਰਦਰ, ਦੋ ਗਵਾਹ ਦਾ ਦੇ, ਫਿਰ ਮੈਨੂੰ ਨਾਲ ਤਾਂ ਲਿਆ ਆਨੇ ਆ। ਦੋ ਗਵਾਹ ਲਿਆਓ ਉਹਦੇ।
ਕਿਸੇ ਨੂੰ ਨਹੀਂ ਰੋਕਦੇ, ਸਾਰੇ ਲੰਘਣ ਦੇ ਦੇਵਾਂਗੇ।
ਬੰਦਿਆਂ ਨੂੰ ਤਾਂ ਤੁਸੀਂ ਉਰੇ ਤਾਂ ਫਾਈਲਾਂ ਖੋਹੀਆਂ।
ਦਸ ਦਸ ਬੰਦੇ ਤਾਂ ਫਿਰ ਅੰਦਰ ਵੜੀ ਜਾਂਦੇ ਨੇ।
ਇੱਥੇ ਆ ਕੇ ਇੱਥੇ ਆ ਕੇ ਫਾਈਲਾਂ ਖੋਹੀਆਂ ਗਈਆਂ। ਆ ਦੇਖ ਲਓ ਪ੍ਰੈਸ ਵਾਲੇ। ਹਾਂ,
ਖੜ ਜਾਓ, ਇੱਥੇ ਆਨੇ ਆ, ਆਰਾਮ ਨਾਲ ਖੜ ਜਾਓ।
ਇਹਨਾਂ ਤੋਂ ਅੱਗੇ ਵੀ ਫਾਈਲਾਂ ਖੋਹੀਆਂ ਗਈਆਂ ਨੇ। ਆ ਲੇਡੀਜ਼ ਤੋਂ ਫਾਈਲਾਂ ਖੋਹੀਆਂ ਨਾ, ਲੇਡੀ ਪੁਲਿਸ ਕੋਲ ਖੜੀ ਹੈ।
ਇੱਥੋਂ ਫਾਈਲਾਂ ਖੋਹ ਰਹੇ ਆ, ਸ਼ਰੇਆਮ ਖੋਹ ਰਹੇ ਆ।
ਮੇਰੀ ਅੰਦਰੋਂ ਖੋਈ ਗਈ ਹੈ, ਅੰਦਰੋਂ।
ਅੰਦਰ ਹੀ ਭੇਜਤੇ ਬੰਦੇ, ਅੰਦਰ ਖੋਣਗੇ ਇਹ। ਅਰਵਿੰਦਰ ਜੀ, ਅੰਦਰ ਫਾਈਲਾਂ ਨਾ ਖੋਣ।
ਅੰਦਰ ਮੇਰੀ ਖੋਈ ਗਈ ਹੈ ਜੀ।
ਆ ਆ ਬੰਦੇ ਦੀ ਅੰਦਰ ਫਾਈਲ ਖੋਲੀ।
ਸਰ, ਅੰਦਰ ਕੈਮਰੇ ਲੱਗੇ ਨੇ, ਜਿਹੜਾ ਕਰੂਗਾ ਪਰਚਾ ਵੀ ਰਹੂੰਗਾ ਨਾਲ ਤਾਂ ਮੈਂ ਜਾਊਂਗਾ, ਮੇਰੇ ਨਾਲ ਆਓ ਜਿਹੜੇ ਕੋਲ।
ਚਲੋ ਚਲੋ, ਖੋਈ ਆ, ਜਾ ਕੇ ਦਿਖਾ, ਜਾ ਕੇ ਦੁਕਾਨ।
ਅੰਦਰ ਫਾਈਲ ਖੋਈ ਹੈ ਜੀ ਅੰਦਰ।
ਅੰਦਰ ਫਾਈਲ ਗਈ ਆ ਜੀ, ਅਸੀਂ ਲੈ ਕੇ ਗਏ ਆ ਨਾ ਅੰਦਰ ਫਾਈਲ, ਤੁਹਾਡੇ ਸਾਹਮਣੇ ਅੰਦਰ ਫਾਈਲ ਲੈ ਕੇ ਗਏ ਆ।
ਕਿਵੇਂ ਕਿੱਥੋਂ ਅੰਦਰ ਖੋਈ ਹੈ? ਕਿਹੜੀ ਜਗ੍ਹਾ?
ਸਾਡੀ ਫਾਈਲ ਅੰਦਰ ਕੈਮਰਾ ਲੱਗਿਆ ਜੀ, ਉਹ ਦਿੱਕਤ ਨਹੀਂ ਕੋਈ, ਅੰਦਰ ਕੈਮਰਾ ਲੱਗਿਆ।
ਮੇਰੇ ਮੇਰੇ ਡਰਾਈਵਰ ਦਾ ਫੋਨ ਖੋਇਆ ਆ ਹੁਣ ਦੋ ਮਿੰਟ ਪਹਿਲਾਂ।
ਅਸੀਂ ਦੋਏ ਗਏ ਅੰਦਰੋਂ, ਕੁਝ ਨਹੀਂ ਹੋਣਾ ਇੱਥੋਂ ਸਰ। ਕੈਂਡੀਡੇਟ ਉਹਦਾ ਜਿਹੜਾ ਉਹਨਾਂ ਨੂੰ
ਨਾਲ ਦੋ ਗਵਾਹ ਨੇ ਬਸ।
ਉੱਥੋਂ ਫਾਈਲਾਂ ਤੁਹਾਡੇ ਸਾਹਮਣੇ ਨਹੀਂ ਖੋਈਆਂ?
ਸਰ ਅੰਦਰ
ਤੁਹਾ- ਤੁਹਾਡੇ ਸਾਹਮਣੇ ਫਾਈਲਾਂ ਖੋਈਆਂ।
ਸਰ ਮੈਂ ਖੋਲ ਲੂੰਗਾ ਸਰ ਇੱਥੋਂ।
ਇੱਥੋਂ ਇੱਥੋਂ ਸੌ ਬੰਦਾ ਕਿਵੇਂ ਅੰਦਰ ਆ ਗਿਆ?
ਆਹ ਦੇਖੋ, ਹੁਣ ਜਦੋਂ ਆਇਆ ਉਹ ਹੋਊਗਾ ਸਰ।
ਨਹੀਂ, ਰਾਹ ਕਹੇ ਕਿ ਗੱਲ ਹੁਣ ਸੌ ਬੰਦਾ ਤਾਂ ਅੰਦਰ ਤੁਸੀਂ ਵਾੜ ਲਿਆ।
ਸਰ ਮੈਂ ਸਰ ਇੱਥੇ ਕਿਉਂ ਖੋਲ ਲਈ ਜੀ?
ਉੱਥੇ ਉੱਥੇ ਵੀ ਖੋਈਆਂ ਨੇ, ਉੱਥੇ ਵੀ ਖੋਈ ਹੈ।
ਅੰਦਰ
ਸੌ ਬੰਦਾ
ਗਵਾਹ ਗਵਾਹ ਦੋ, ਗਵਾਹ ਜੀ, ਗਵਾਹ।
ਹੋਰ ਹੋਣਾ। ਹਾਂਜੀ, ਲਓ ਦੋ ਗਵਾਹ ਲਿਆਓ ਜੀ, ਗਵਾਹ ਤੋਂ ਦੋ ਆਪਣੇ।
ਫਿਰ ਉਹ ਨਾਲ ਕੌਣ ਗਿਆ ਤੇਰੇ? ਫਿਰ ਤੁਸੀਂ ਬਾਹਰ ਰਹੋਗੇ, ਉਹ ਅੰਦਰ ਹੈਗੇ ਨੇ, ਤੂੰ ਕਹਿੰਦਾ ਮੈਂ ਗਵਾਹ ਆ ਯਾਰ।
ਕੀ ਗੱਲ ਆ, ਹੁਣ ਤੁਸੀਂ ਕੈਂਡੀਡੇਟ ਦੇ ਪੁੱਤ ਵੀ ਨਹੀਂ ਜਾ ਸਕਦਾ। ਤੁਸੀਂ ਉਰੇ ਕੈਂਡੀਡੇਟ ਦਾ ਪੁੱਤ ਹੈ, ਇਹਦੀ ਵਾਈਫ ਹੈ, ਇਹਦੀ ਵਾਈਫ ਹੈ।
ਯਾਰ ਬਸ ਦੋ ਦੋ ਗਵਾਹ ਜਾਣਗੇ ਜੀ, ਦੋ ਦੋ।
ਨਾ ਉਹ ਫਿਰ ਗਵਾਹ ਕੋ ਗਵਾਹੀ ਕੌਣ ਪਾਊਗਾ?
ਵੀਰ ਜੀ, ਚਾਰ ਬੰਦੇ ਖੜੇ ਨੇ।
ਗਵਾਹੀ ਕੌਣ ਪਾਊਗਾ?
ਸਰ, ਜਿਹੜੇ ਗਵਾਹ ਵਿੱਚ ਮੈਂਸ਼ਨ ਨੇ
ਮੈਂਸ਼ਨ ਉਹੀ ਜਾਣਗੇ, ਉਹੀ ਭੇਜ ਰਹੇ ਆ।
ਹਾਂ, ਜਿਨ੍ਹਾਂ ਦਾ ਨਾਂ ਲਿਖਿਆ, ਜਿਹਨਾਂ ਨਾਂ ਲਿਖਿਆ।
ਇਹ ਤਾਂ ਅੰਦਰੋਂ ਆਇਆ ਲੈਣ।
ਸਰ, ਇਹ ਮੈਨੂੰ ਇਹ ਕਹਿ ਕੇ ਗਿਆ ਵੀ ਮੈਂ
ਉਹ ਇਹਦੀ ਵਾਈਫ ਕੈਂਡੀਡੇਟ ਆ, ਉਹ ਇੱਕੋ ਹੀ ਗੱਲ ਹੁੰਦੀ ਆ।
ਆਪਣੀ ਘਰ ਵਾਲੀ ਕੋਈ ਨਾਲ ਜਾਊ ਯਾਰ।
ਆਪਣੀ ਘਰ ਵਾਲੀ ਦੇ ਨਾਲ ਬੰਦਾ ਨਹੀਂ ਜਾਊਗਾ। ਫਿਰ ਉਹ ਜਦ ਤੁਸੀਂ ਤੁਹਾਡੇ ਤਾਂ ਸਾਹਮਣੇ ਹੋ ਰਿਹਾ ਸਾਰਾ ਕੁਝ, ਤੁਹਾਡੇ ਤਾਂ ਸਾਹਮਣੇ ਹੋ ਰਿਹਾ, ਤੁਸੀਂ ਬੈਠੇ ਹੋ।
ਦੋ ਗਵਾਹ।
ਅੰਦਰ ਦੇ।